ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਅੱਜ ਦੇ ਨਵੇਂ ਬਲੌਗ 'ਚ। ਲਓ ਜੀ, ਅੱਜ ਗੱਲ ਕਰਦੇ ਹਾਂ CR-321 ਬਾਰੇ। ਵੈਸੇ ਅੱਜ ਆਪਾਂ ਨੇ ਇਹਨੂੰ ਲਾਸਟ ਪਾਣੀ ਲਾਤਾ, ਕਿਉਂਕਿ 10 ਤੋਂ 15 ਦਿਨ ਤਕਰੀਬਨ ਇਹ ਲਊਗੀ ਹੋਰ। ਤਰੀਕ ਹੋ ਗਈ ਜੀ ਅੱਜ 29/9/2025। ਅੱਜ ਇਹਨੂੰ ਆਪਾਂ ਨੇ ਲਾਸਟ ਪਾਣੀ ਲਾਤਾ। ਤਕਰੀਬਨ ਅੱਜ ਇਹ ਆਪਣਾ ਝੋਨਾ ਮੰਨ ਕੇ ਚਲੋ 98, 97, 98 ਦਿਨ ਦਾ ਹੋ ਗਿਆ। 30 ਕੁ ਦਿਨ ਦੀ ਆਪਾਂ ਨੇ ਇਹਦੀ ਪਨੀਰੀ ਲਾਈ ਸੀਗੀ। ਤਕਰੀਬਨ ਮੰਨ ਕੇ ਚਲੋ ਵੀ 128, 29 ਦਿਨਾਂ ਦੇ ਨੇੜੇ ਹੋ ਚੱਲਿਆ। 10 ਤੋਂ 15 ਦਿਨ ਇਹ ਹੋਰ ਲਊਗਾ, ਯਾਨੀ ਕਿ 140 ਤੋਂ 45 ਦਿਨ ਦਾ ਸਮਾਂ ਇਹ ਲੈਂਦਾ ਹੈ। 26 ਨਾਲੋਂ ਯਾਨੀ ਕਿ ਉਹੀ 10-15 ਦਿਨ ਵੱਧ ਲੈਂਦਾ ਹੈ। ਇੱਕ ਇਹ 'ਚ ਪਹਿਲਾਂ ਜਿਹੜੀ ਆਪਾਂ ਨੂੰ ਪ੍ਰੋਬਲਮ ਲੱਗੀ ਸੀਗੀ, ਯਾਨੀ ਕਿ ਚੱਲਣ ਦਾ ਤਾਂ ਇਹ ਨਾਂ ਹੀ ਨਹੀਂ ਲੈਂਦਾ ਬਹੁਤ। ਆਪਾਂ ਨੇ ਇਹ 'ਚ ਯੂਰੀਆ ਦੇ ਚਾਰ ਚਾਰ ਥੈਲੇ ਪਾਤੇ ਤੇ ਨਾਲ ਪਦਾਨ ਪਾਤੀ 7-7 ਕਿਲੋ ਤੇ ਨਾਲ ਇੱਕ ਦੋ ਪ੍ਰੋਡਕਟ ਵੀ ਪਾਇਆ ਇਹਦੇ ਵਿੱਚ, ਤਾਂ ਜਾ ਕੇ ਇਹ ਵਧੀਆ ਇਹਨੇ ਆਪਣੀ ਗਰੋਥ ਕਰੀ ਆ। ਵੈਸੇ ਇਹਨੂੰ ਯਾਨੀ ਕਿ ਹਲਦੀ ਰੋਗ ਤਾਂ ਹੁਣ ਤੱਕ ਆਪਾਂ ਨੂੰ ਕਿਤੇ ਦਿਖਿਆ ਨਹੀਂ ਹੈਗਾ। ਇਹ ਦੇਖੋ, ਸਾਫ਼ ਪਿਆ ਜੀ ਐਨ ਛਿੱਟਾ, ਯਾਨੀ ਕਿ ਵਧੀਆ ਵੈਰਾਈਟੀ ਲੱਗਦੀ ਆ। ਬਾਕੀ ਹੁਣ ਜਦੋਂ ਵੱਢਾਂਗੇ ਉਦੋਂ ਪਾਵਾਂਗੇ ਵੀਡੀਓ ਵੀ ਇਹਦਾ ਝਾੜ ਕੀ ਰਿਹਾ। ਬਾਕੀ ਤਾਂ ਗੱਲ ਝਾੜ ਤੇ ਆ ਕੇ ਨਿਬੜਦੀ ਆ ਵੀ ਝਾੜ ਝੂੜ ਇਸ ਸਾਲ ਕੀ ਦਊਗੀ ਇਹ, ਕਿਉਂਕਿ ਇਸ ਸਾਲ ਤਕਰੀਬਨ ਹਰੇਕ ਹੁਣ ਤੱਕ ਜਿੰਨੀਆਂ ਵੀ ਵੈਰਾਈਟੀਆਂ ਵੱਢੀਆਂ ਗਈਆਂ ਨੇ, ਝਾੜ ਸਭ ਦਾ ਹੀ ਘੱਟ ਆ ਰਿਹਾ। ਚਲੋ, ਇਹ ਹੁਣ 10 ਤੋਂ 15 ਦਿਨਾਂ ਬਾਅਦ ਵੱਢਾਂਗੇ, ਫਿਰ ਇਹਦਾ ਝਾੜ ਵੀ ਦੇਖਾਂਗੇ ਕੀ ਆਉਂਦਾ। ਤੇ ਬਾਕੀ ਵੈਸੇ ਉਹ ਖੜੀ ਵਧੀਆ ਹੁਣ, ਪਹਿਲਾਂ ਤਾਂ ਐਦਾਂ ਧਰਤੀ ਉਹ ਦਿਖਦੀ ਸੀਗੀ, ਐਦਾਂ ਦੇਖੋ, ਕਿਉਂਕਿ ਸ਼ਾਮ ਦਾ ਵੇਲਾ ਤਾਂ ਕਰਕੇ ਉੱਪਰੋਂ ਕਾਫੀ ਉਹ ਲੱਗਦੀ ਆ ਐਦਾਂ, ਕਿਉਂਕਿ ਸ਼ਾਮ ਦੇ 6, 6:15 ਹੋਣੇ ਵਾਲੇ ਨੇ। ਯਾਨੀ ਕਹਿਣ ਦਾ ਭਾਵ ਇਹ ਹੈ ਕਿ ਵੈਰਾਈਟੀ ਪਹਿਲਾਂ ਆਪਾਂ ਨੂੰ ਲੱਗਦੀ ਸੀਗੀ ਠੀਕ ਠੀਕ, ਤੇ ਹੁਣ ਪੂਰੀ ਟੌਪ ਖੜੀ ਹੈ ਜੀ, ਦੇਖ ਸਕਦੇ ਹੋ। ਬਾਕੀ ਜੇ ਕਿਸੇ ਆਪਣੇ ਵੀਰ ਨੇ ਪਿਛਲੇ ਸਾਲਾਂ 'ਚ ਲਾਈ ਆ, ਉਹ ਕਮੈਂਟ ਕਰਕੇ ਜ਼ਰੂਰ ਸ਼ੇਅਰ ਕਰਿਓ ਵੀ ਕੀ ਝਾੜ ਰਿਹਾ, ਕਿਉਂਕਿ ਆਪਾਂ ਨੂੰ ਜੋ ਕਿ ਇਹਦਾ ਝਾੜ ਪਿਛਲੇ ਸਾਲ ਦੱਸੇ ਗਏ ਨੇ 35-36 ਕੁਇੰਟਲ ਤੱਕ ਕਿਹਾ ਸੀਗਾ। ਬਾਕੀ ਤਾਂ ਆਪਣੇ ਖੇਤ ਦੇ ਵਿੱਚ ਪਤਾ ਲੱਗਦਾ ਵੀ ਕੀ ਝਾੜ ਰਿਹਾ, ਕਿਉਂਕਿ ਤਜਰਬਾ ਤਾਂ ਆਪਣੇ ਖੇਤ 'ਚ ਪਤਾ ਲੱਗਦਾ, ਕਰਕੇ ਹੀ ਪਤਾ ਲੱਗਦਾ ਵੀ ਝਾੜ ਝੂੜ ਕੀ ਰਹਿੰਦਾ। ਬਾਕੀ ਜ਼ਰੂਰ ਆਪਣਾ ਭਰਾ ਜੇ ਕਿਸੇ ਨੇ ਲਾਈ ਆ ਤਾਂ ਆਪਣੇ ਨਾਲ ਕਿੰਨਾ ਉਹਦੇ ਸਮਾਂ ਲਿਆ ਸੀਗਾ, ਕਿੰਨਾ ਖਾਦ ਪਾਈ ਆ ਤੇ ਕੀ ਝਾੜ ਰਿਹਾ, ਆਪਣੇ ਨਾਲ ਕਮੈਂਟ ਕਰਕੇ ਜ਼ਰੂਰ ਸ਼ੇਅਰ ਕਰਿਓ। ਵੈਸੇ ਖੜੀ ਵਧੀਆ ਹੋਣਾ ਦੇਖੋ, ਜਿਸ ਦਿਨ ਆਪਾਂ ਵੱਢਾਂਗੇ ਆਪਾਂ ਵੀਡੀਓ ਵੀ ਜ਼ਰੂਰ ਪਾਵਾਂਗੇ ਵੀ ਆਪਣੇ ਝਾੜ ਝੂੜ ਇਹਦਾ ਕੀ ਰਿਹਾ। ਠੀਕ ਹੈ ਜੀ, ਜੇ ਕਿਸੇ ਆਪਣੇ ਭਰਾ ਨੇ ਵੈਰਾਈਟੀ ਲਾਈ ਆ ਤਾਂ ਆਪਣੇ ਨਾਲ ਉਹ ਪਿਛਲੇ ਸਾਲਾਂ ਦਾ ਝਾੜ ਵੀ ਜ਼ਰੂਰ ਸ਼ੇਅਰ ਕਰਿਓ ਤੇ ਖਾਦ ਖੂਦ ਜੋ ਵੀ ਇਹ 'ਚ ਪਾਈ ਆ, ਕਿੱਦਾਂ ਦੀ ਇਹ ਵੈਰਾਈਟੀ ਆ, ਉਹ ਆਪਣੇ ਨਾਲ ਜ਼ਰੂਰ ਸ਼ੇਅਰ ਕਰਿਓ। ਠੀਕ ਹੈ ਜੀ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।